ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਦੀ ਅੱਗੇ ਐਡਿਟ ਕੀਤੀ ਆਪਾਂ ਵੀਡੀਓ, ਜਿਸ ਤਰੀਕੇ ਨਾਲ ਉਹਨਾਂ ਦੱਸਿਆ ਸੀ, ਉਹਨਾਂ ਮੱਝ ਬਾਰੇ ਜ਼ਿਆਦਾਤਰ ਦੱਸਿਆ ਸੀ। ਆਪਾਂ ਗਾਵਾਂ ਦੀ ਟੈਸਟਿੰਗ ਕਰ ਰਹੇ ਹਾਂ। ਨਾਲ ਆਪਾਂ ਪਿਸ਼ਾਬ ਲਿਆ ਗਾਂ ਦਾ, ਵੱਛੀ ਦਾ ਤੇ ਵਹਿੜ ਦਾ। ਦੋਵਾਂ ਨੂੰ ਆਪਾਂ ਟੀਕਾ ਭਰਾਇਆ ਵਾ। ਇੱਕ ਨੂੰ ਟੀਕਾ ਭਰਾਇਆ, ਇੱਕ ਆਪਾਂ ਬੁਲਦ ਤੋਂ ਲਵਾਈ ਹੈ ਜਿਹੜੀ ਗਾਂ ਆਪਣੀ। ਇਹ ਤਿੰਨਾਂ ਦੇ ਆਪਾਂ ਟੈਸਟਿੰਗ ਲਈ ਆ। ਆ ਜਿਹੜਾ ਦੇਖ ਰਹੇ ਇਹ ਗਾਂ ਦਾ ਵਾ ਤੇ ਦੂਸਰੀ ਸਾਈਡ ਆ ਜਿਹੜਾ ਵਾ ਵਹਿੜ ਦਾ ਆ।
ਕਾਹਦੀ ਲੋੜ ਨਾ ਪਵੇ।
ਵੀਰ ਨੇ ਦੱਸਿਆ ਸੀ, ਆਪਾਂ ਐਡਿਟ ਕੀਤੀ ਨਾਲ
ਗੱਭਣ ਵਾਸਤੇ।
ਗੱਭਣ ਵਾਸਤੇ ਜੀ, ਜਿਵੇਂ ਅੱਜ ਮੈਂ ਦੁੱਧ ਰਲ ਗਈ,
ਵੀਡੀਓ।
ਠੀਕ ਆ।
ਜਦੋਂ ਨੂੰ ਸੋਲਾਂ ਤੋਂ ਸਤਾਰਾਂ ਦਿਨ ਹੋ ਗਏ, ਅਠਾਰਾਂ ਨਾਲ ਵੀਹ ਲਾ ਲਓ, ਉਹਦੇ ਉਹਦਾ ਪਿਸ਼ਾਬ ਲੈ ਲਓ ਸਾਰਾ ਸੌ ਗ੍ਰਾਮ, ਕਿਸੇ ਭਾਂਡੇ 'ਚ ਬਰਤਨ ਦੇ, ਕਿਸੇ ਵੇਲੇ ਵੀ ਲੈਣਾ ਨਹੀਂ ਹੈਗਾ, ਤੜਕੇ ਦੇ ਲੈਣਾ, ਦੁਪਹਿਰੇ, ਖਾਸ ਕਰਕੇ ਦੁਪਹਿਰੇ ਪਿਸ਼ਾਬ ਵੱਧ ਕਰਦੇ ਮੈਂ ਉੱਠਦੀ ਬੈਠਦੀ ਹੈ ਜਾਂ ਤੜਕੇ।
ਠੀਕ ਠੀਕ ਆ। ਠੀਕ ਆ। ਠੀਕ ਆ ਬਾਈ। ਠੀਕ ਆ। ਠੀਕ ਆ। ਠੀਕ ਆ।
ਤੇ ਉਸ ਤੋਂ ਬਾਅਦ ਚ ਸਰੋਂ ਦਾ ਤੇਲ ਚਾਹੇ ਤਾਂ ਪਾ ਲਓ, ਅਣਜਾਣ ਬੰਦਾ ਤਾਂ ਸਰੰਜ ਚ ਪਾ ਲੇ, ਉਹਦੇ ਚਾਰ ਬੂੰਦਾਂ ਸਿੱਟਦੇ ਜਾਂ ਪੰਜ ਜਾਂ ਛੇ ਸਿੱਟਦੇ ਅਲੱਗ ਅਲੱਗ, ਚਾਹੇ ਹੱਥ ਨਾਲ ਧੋ ਕੇ ਸਿੱਟਦੇ, ਹੱਥ ਨਾਲ ਤਾਂ ਵੱਧ ਘੱਟ ਡਿੱਗ ਪੈਂਦੇ ਨੇ।
ਠੀਕ ਆ। ਠੀਕ ਆ।
ਫਿਰ ਦੇ ਸਾਹਮਣੇ ਦੇਖ ਲਓ, ਭਾਵੇਂ ਸਾਰਾ ਹੋਰ ਪੈਨ ਭਾਈ ਬਾਹਰ ਲਓ। ਦਸ ਸਾਲ ਦੇ ਬੱਚੇ ਨੂੰ ਸਿਖਾ ਦਿਓ ਕੰਮ, ਮੈਂ ਅੱਜ ਜਵਾਕਾਂ ਨੂੰ ਸਿਖਾਇਆ ਰੱਖਣਾ।
ਬਿਲਕੁਲ। ਅੱਛਾ।
ਤੇ ਜੇ ਤੱਕ ਉਹ ਬਿੰਦੀਆਂ ਬਣ ਗਈਆਂ, ਲੇਡੀ ਬਿੰਦੀ ਨਹੀਂ ਲਾਉਂਦੀ, ਵਧੀਆ ਹੈ, ਚਲੋ ਵੀ ਥੱਲੇ ਰਹਿ ਗਈ ਤਾਂ ਤਾਂ ਵੀ ਠੀਕ ਹੈ, ਬਿੰਦੀ ਬਣ ਗਈ ਤਾਂ ਠੀਕ ਹੈ, ਫਿਰ ਤਾਂ ਸੌ ਸੌ ਪਰਸੈਂਟ ਗੱਭਣ ਹੈ।
ਸਮਝ ਗਿਆ ਬਾਈ, ਬਿਲਕੁਲ। ਠੀਕ ਠੀਕ ਆ। ਠੀਕ ਆ।
ਜੇਕਰ ਉਹ ਪਾੜੀ ਪੇਲ ਗਏ ਤਾਂ ਫੰਡਰ ਮੈਂ ਸੱਤ ਲਾਉਂ ਜੇ ਉਹਨੂੰ ਕੋਈ ਗੱਭਣ ਸਾਬਤ ਕਰਦੇ।
ਪਾ ਦਿੰਦੇ ਆ। ਠੀਕ ਆ, ਪੂਰੀ ਤਸੱਲੀ ਕਰਾਂਗੇ।
ਪੂਰੀ ਤਸੱਲੀ ਜੀ, ਮੈਂ ਕਦੇ ਚੈੱਕ ਹੀ ਨਹੀਂ ਕਰਾਈ।
ਠੀਕ ਹੈ, ਮਤਲਬ ਫ੍ਰੀ ਦੇ ਵਿੱਚ ਇਲਾਜ ਹੈ ਨਾ?
ਫਰੀ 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 ਕਿਸੇ ਭੈਣ ਭਾਈ ਦਾ
ਤੇ ਜੇ ਆਪਾਂ ਡਾਕਟਰ ਨੂੰ ਸੱਦਦੇ ਹਾਂ, ਘੱਟੋ ਘੱਟ ਤਾਂ ਤਿੰਨ ਚਾਰ ਸੌ ਰੁਪਏ ਲੈ ਲੈਂਦਾ ਹਨਾ?
ਲੈ ਜਾਂਦੇ। ਹਾਂ ਹਾਂਜੀ ਹਾਂਜੀ
ਤੇ ਆਪਣਾ ਫ੍ਰੀ ਦੇ ਵਿੱਚ ਫਾਰਮੂਲਾ ਹੈ।
ਹਾਂਜੀ ਹਾਂਜੀ
ਠੀਕ ਹੈ, ਤੇ ਬਾਕੀ ਜੇ ਕਿਸੇ ਭਰਾ ਨੂੰ ਨਾ ਸਮਝ ਲੱਗੇ ਤਾਂ ਤੁਹਾਡੇ ਨਾਲ ਸੰਪਰਕ ਕਰ।
ਹਾਂਜੀ।
ਤੇ ਬਾਈ ਹੁਣ ਆਪਣਾ ਕੰਮ ਕਾਰ ਕੀ ਹੈ ਮੰਨ ਲਾ?
ਕੰਮ ਕਾਰ ਜੀ ਖੇਤੀ ਵੀ ਕਰਦੇ ਆ ਜੀ। ਪਹਿਲਾਂ ਮੈਂ ਆਪ ਖਰੀਦਦਾ ਹੁੰਦਾ ਮੱਝਾਂ, ਬਾਕੀ ਹੁਣ ਮੇਰੇ ਨਾਲ ਦੇ ਇੱਕ ਦੋ ਬੰਦੇ ਸਾਥ ਛੱਡ ਗਏ।
ਠੀਕ ਹੈ।
ਇੱਕ ਬੁੜਾ ਸੀ ਖਲੌੜੀਆਂ ਨਾਲ ਛੋਟੇ ਭਾਗਾਂ ਤੋਂ, ਉਹਨੂੰ ਕਈ ਸਾਲ ਹੋ ਗਏ।
ਠੀਕ ਹੈ, ਠੀਕ ਹੈ।
ਇੱਕ ਕਾਲਾ ਸੀ।
ਮੈਂ ਚੈੱਕ ਕਰਨ ਦੀ ਦੱਸੋ ਪਹਿਲਾਂ ਤਾਂ ਭਰਾਵਾਂ ਨੂੰ ਨਾ ਵਿੱਚ ਡਿਮਾਂਡ ਰਹਿੰਦੀ ਹੈ ਵੀ ਚੈੱਕ ਕਿਵੇਂ ਕਰੀਏ।
ਆਹ ਲਾਗੇ ਆਪਾਂ ਰੱਖ ਲਿਆ ਸਰ੍ਹੋਂ ਦਾ ਤੇਲ। ਹੁਣ ਲਾਈਟ ਦਾ ਪ੍ਰਬੰਧ ਕਰਦੇ ਹਾਂ, ਤੜਕਾ ਜ਼ਿਆਦਾ ਹੋਣ ਕਰਕੇ, ਕਿਉਂਕਿ ਰੋਜ਼ ਧਿਆਨ ਰੱਖਣ ਦੇ ਬਾਅਦ ਅੱਜ ਬੜੇ ਦਿਨਾਂ ਬਾਅਦ ਤਿੰਨਾਂ ਨੇ ਇੱਕੋ ਵਾਰ ਪਿਸ਼ਾਬ ਕੀਤਾ ਵਾ, ਮਤਲਬ ਕਿ ਟਾਈਮ 'ਤੇ। ਵੇਖ ਲਓ ਦੋਸਤੋ, ਕਿੰਨੇ ਪਾਪੜ ਵੇਲਣੇ ਪਏ ਆ ਜਾਣਕਾਰੀ ਦੇਣ ਵਾਸਤੇ। ਤੇ ਆਹ ਚਾਨਣ ਕਰਨਾ ਪਿਆ। ਹੁਣ ਵੇਖਦੇ ਆਪਾਂ ਸਰ੍ਹੋਂ ਦਾ ਤੇਲ ਪਾ ਕੇ, ਜਿਸ ਤਰ੍ਹਾਂ ਉਹਨੇ ਵੀਰ ਨੇ ਦੱਸਿਆ ਸੀ। ਇਹ ਆਪਣੀ ਗਾਂ ਵਾ ਵੱਡੀ ਦਾ, ਇਹ ਆਪਾਂ ਨੂੰ ਲਵਾਏ ਨੂੰ ਹੋ ਗਿਆ ਟਾਈਮ। ਠੀਕ ਆ ਜੀ, ਇਹ ਗਾਂ ਵੱਡੀ ਦਾ ਆਪਣੀ ਦਾ। ਇਹਦੇ ਵਿੱਚ ਵੀ ਤਕਰੀਬਨ ਉਸੇ ਪ੍ਰਕਾਰ ਜਿੱਦਾਂ ਵੀਰ ਨੇ ਦੱਸਿਆ ਸੀ, ਉੱਦਾਂ ਬਿੰਦੀਆਂ ਤੇ ਬਣ ਗਈਆਂ। ਹੁਣ ਆਪਾਂ ਵੈੜ ਦਾ ਚੈੱਕ ਕਰਦੇ ਹਾਂ।
ਆਹ ਵੈੜ ਦਾ ਵਾ, ਇਹਦੇ ਵਿੱਚ ਵੀ ਆ ਵੇਖੋ ਉਸੇ ਪ੍ਰਕਾਰ ਹੀ ਬਿੰਦੀਆਂ ਬਣ ਗਈਆਂ ਵਾ। ਹੁਣ ਆਪਾਂ ਵੱਛੀ ਦਾ ਇਸ ਕਰਕੇ ਲਿਆ ਵੀ ਕਿਉਂਕਿ ਤਜਰਬਾ ਜਿਹੜਾ ਸਹੀ ਹੋ ਜੇ, ਕਹੇ ਕਹਾਏ ਤੇ ਆਪਾਂ ਯਕੀਨ ਕਰਨ ਵਾਲਿਆਂ ਚੋਂ ਨਹੀਂ ਆ, ਪਰ ਤਜਰਬਾ ਕਰਨ ਵਾਸਤੇ ਸਾਰੇ ਪਾਪੜ ਵੇਲਣੇ ਪੈਂਦੇ ਆ। ਉਹ ਵਿਖਾਉਣੇ ਆਪਾਂ ਹੁਣ ਤੁਹਾਨੂੰ ਇਹਦੇ ਵਿੱਚ ਵੀ ਪਾ ਕੇ। ਇਹ ਆ ਵੱਛੀ ਦਾ, ਬਿਲਕੁਲ ਨਿੱਕੀ ਵੱਛੀ ਦਾ। ਹੁਣ ਇਹ ਵੀ ਉਸੇ ਪ੍ਰਕਾਰ ਹੀ ਬਿੰਦੀਆਂ ਬਣ ਗਈਆਂ, ਸਾਰਾ ਸੇਮ ਹੀ ਹੋ ਗਿਆ ਯਾਰ। ਉਹਨੇ ਕਿਹਾ ਸੀ ਵੀ ਜਿਹੜੀ ਗੱਭਣ ਹੋਊਗੀ, ਸੂਣ ਵਾਲਾ ਡੰਗਰ ਹੋਊਗਾ, ਉਹਦੇ ਬਿੰਦੀਆਂ ਬਣ ਗਈਆਂ। ਆਹ ਚਾਨਣੀ ਕਰਕੇ ਵਿਖਾ ਦਿੰਦੇ ਆਪਾਂ, ਬਾਕੀ ਘੁਲ ਜਾਣਗੀਆਂ। ਘੁਲਣੀਆਂ ਤੇ ਸਟਾਰਟ ਹੋ ਗਈਆਂ ਵੈਸੇ, ਆਹ ਤੇ ਘੁਲ ਗਈਆਂ ਤਕਰੀਬਨ, ਆਹ ਵੀ ਘੁਲ ਗਈਆਂ। ਵੇਖਦੇ ਆ ਦੋ ਚਾਰ ਮਿੰਟ ਰੱਖੇ ਰਹਿਣ ਦਿੰਦੇ ਆ ਤੇ ਫਿਰ ਵੇਖਦੇ ਆਪਾਂ। ਆਹ ਜਿਹੜੀ ਆਪਣੀ ਵੈੜ ਦਾ ਵਾ ਟੀਕਾ ਭਰਾਏ ਨੂੰ ਹੋ ਗਿਆ ਇੱਕੀ ਬਾਈ ਦਿਨ, ਮਹੀਨੇ ਦੇ ਕਰੀਬ। ਤੇ ਆਹ ਵੱਛੀ ਦਾ ਲਿਆ ਸੀ ਆਪਾਂ ਨਾਲ। ਆਹ ਆਪਣੀ ਗਾਂ, ਗਾਂ ਨੂੰ ਟੀਕਾ ਭਰਾਏ ਨੂੰ ਦਸ ਪੰਦਰਾਂ ਦਿਨ ਹੋ ਗਏ ਆ। ਫਿਰ ਟੈਸਟਿੰਗ ਸ਼ੁਰੂ ਕਰਦੇ ਹਾਂ ਆਪਾਂ ਇੱਕ ਵਾਰ। ਇਹਦੇ ਵਿੱਚ ਤੇ ਤਕਰੀਬਨ ਬਿੰਦੀਆਂ ਬਣਦੀਆਂ ਵਾ, ਪਰ ਉਹਨੇ ਕਿਹਾ ਸੀ ਥੱਲੇ ਬਹਿ ਜੇ ਤੇ ਸੌ ਪਰਸੈਂਟ। ਇਹਦੇ ਵਿੱਚ ਵੀ ਬਿੰਦੀਆਂ ਸੇਮ ਬਣ ਗਈਆਂ। ਇਹ ਤੇ ਵੱਛੀ ਦਾ ਵਾ, ਬਿਲਕੁਲ ਛੋਟੀ ਵੱਛੀ ਦਾ ਪਿਸ਼ਾਬ ਆ। ਇਹਦੇ ਵਿੱਚ ਵੀ ਵੈਸੇ ਹੀ ਬਿੰਦੀਆਂ ਜਿੱਦਾਂ ਉਹਨੇ ਕਿਹਾ ਸੀ ਉੱਦਾਂ ਹੀ ਹੋ ਗਈਆਂ। ਲਓ ਜੀ, ਇਹ ਗਾਂ ਦਾ ਆਪਣਾ, ਇਹਨੂੰ ਵੀ ਆਪਾਂ ਟੀਕਾ ਭਰਾਏ ਨੂੰ ਹੋ ਗਏ ਟਾਈਮ। ਹੁਣ ਸਮਝ ਨਹੀਂ ਆਉਂਦੀ ਵੀ ਇਹ ਪਾਸ ਆ ਨੁਕਤਾ ਕਿ ਨਹੀਂ, ਕਿਉਂਕਿ ਆਹ ਵੱਛੀ ਦਾ ਲਿਆ ਸੀ ਆਪਾਂ, ਛੋਟੀ, ਬਿਲਕੁਲ ਛੋਟੀ ਵੱਛੀ ਦਾ। ਆਹ ਵੈੜ ਦਾ ਸੇਮ ਹੀ ਸਾਰਾ ਪ੍ਰੋਜੈਕਟ ਆਉਂਦੇ ਆ। ਇਹ ਖੇਚਲ ਵੇਖੋ ਕਿੰਨੀ ਕੀਤੀ ਆਪਾਂ, ਤੜਕੇ ਦਾ ਸਮਾਂ ਵਾ, ਚਾਨਣ ਨਹੀਂ ਹੈਗਾ, ਨਾਲ ਲਾਈਟ ਦੀ ਵਰਤੋਂ ਕੀਤੀ ਹੈ। ਨਾਲ ਆਪਾਂ ਪਾਣੀ ਦੀ ਵੀ ਟੈਸਟਿੰਗ ਕਰਾਂਗੇ।
ਹੁਣ ਇਹਨੂੰ ਅੱਧਾ ਘੰਟਾ ਸਾਰੇ ਨੂੰ ਰੱਖ ਛੱਡਦੇ ਆ, ਬਿੰਦੀਆਂ ਤੇ ਸਾਰਿਆਂ ਤੇ ਬਣੀ ਜਾਂਦੀਆਂ। ਪਾਣੀ ਤੇ ਵੇਖ ਲਓ ਬਣ ਗਈਆਂ। ਹੂੰ ਅੱਛੀ ਬਣੀਆਂ, ਉੱਚੀ ਵੀ ਬਣੀਆਂ। ਆਹ ਗਾਂ ਦਾ ਸੀ, ਆਹ ਵੈੜ ਦਾ ਸੀ, ਆਹ ਨਿੱਕੀ ਵੱਛੀ ਦਾ ਸੀ ਜਿਹੜੀ ਬਿਲਕੁਲ ਛੋਟੀ ਜਿਹੀ। ਦਸ ਪੰਦਰਾਂ ਮਿੰਟ, ਅੱਧਾ ਘੰਟਾ ਰਹਿਣ ਦਿੰਦੇ ਆਪਾਂ। ਆਹ ਜਿਹੜਾ ਵੱਛੀ ਦਾ ਸੀ, ਪਹਿਲਾਂ ਵੀ ਦੱਸਿਆ ਆਪਾਂ। ਆਹ ਗਾਂ ਦਾ, ਇਹਦੇ ਵਿੱਚ ਤੇ ਆਹ ਸਾਈਡਾਂ ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਬਿੰਦੀਆਂ ਬਣੀਆਂ। ਇਹ ਵੀਡੀਓ ਉਸ ਵੀਰ ਤੱਕ ਜ਼ਰੂਰ ਪਹੁੰਚਾਇਓ ਤੇ ਉਹ ਦੱਸੇ ਇਹਦਾ। ਆਵੇ ਪਾਣੀ ਵਾਲਾ ਵੀ ਫੈਲ ਗਿਆ, ਤਕਰੀਬਨ ਅੱਧੇ ਪੌਣਾ ਘੰਟਾ ਹੋ ਗਿਆ ਆਪਾਂ ਨੂੰ, ਪਾਣੀ ਵਾਲਾ ਵੀ ਫੈਲ ਗਿਆ ਵਾ। ਤੇ ਆਹ ਵਾਲਾ ਜਿਹੜਾ ਵੱਛੀ ਵਾਲਾ ਸੀ, ਇਹ ਵੀ ਤਕਰੀਬਨ ਆ ਫੈਲ ਗਈਆਂ ਬਿੰਦੀਆਂ। ਆ ਜਿਹੜਾ ਗਾਂ ਦਾ ਸੀ, ਉਹਦੀਆਂ ਛੋਟੀਆਂ ਛੋਟੀਆਂ ਬਿੰਦੀਆਂ ਬਣੀਆਂ ਸਾਈਡਾਂ ਤੇ, ਵੇਖ ਸਕਦੇ ਤੁਸੀਂ। ਅਜੇ ਦਿਨ ਚੜ੍ਹਨ ਹੀ ਦਿਆ, ਚੜਾ ਚੜਾ ਹੀ ਹੋਇਆ। ਆ ਵੈੜ ਦਾ ਸੀ, ਜਿਹਨੂੰ ਕਿ ਮਹੀਨੇ ਦਾ ਕਰੀਬ ਹੋ ਗਿਆ ਸਮਾਂ, ਤੇ ਇਹਦੇ ਵੀ ਛੋਟੀਆਂ ਛੋਟੀਆਂ ਬਿੰਦੀਆਂ ਹੈਗੀਆਂ, ਬਾਕੀ ਕੁਝ ਫੈਲਿਆ, ਕੁਝ ਛੋਟੀਆਂ ਬਿੰਦੀਆਂ ਸਾਈਡ ਤੇ ਹੈਗੀਆਂ। ਤੇ ਆਹ ਗਾਂ ਦਾ, ਇਹਦੇ ਵਿੱਚ ਵੀ ਸਾਈਡ ਤੇ ਆਵੇ ਬਿੰਦੀਆਂ ਬਣੀਆਂ, ਬਾਕੀ ਕੁਝ ਫੈਲ ਗਿਆ। ਆਹ ਵੱਛੀ ਦਾ, ਇਹਦੇ ਕਿਤੇ ਨਹੀਂ ਬਿੰਦੀ ਬਣੀ, ਇਹ ਵੀ ਉਸੇ ਤਰ੍ਹਾਂ ਟੈਸਟਿੰਗ ਕੀਤੀ ਹੈ। ਤੇ ਆ ਪਾਣੀ ਦੇ ਵਿੱਚ ਵੀ ਕੋਈ ਵੀ ਨਿੱਕੀ ਬਿੰਦੀ ਨਹੀਂ ਰਹਿ ਗਈ, ਸਭ ਫੈਲ ਗਿਆ। ਇਹ ਵੀਰ ਤੱਕ ਪਹੁੰਚਾ ਦਿਓ। ਵੀਡੀਓ ਕਾਫੀ ਲੰਮੀ ਹੋ ਗਈ ਆ।